ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਬਣਾ ਕੇ ਰੈਡੀ ਕੀਤਾ ਜੀ ਇੱਕ coat set. Neck detail check ਕਰੋ ਜੀ। ਦੇਖੋ, ਨੈਕ ਪੱਟੀ ਵਾਲਾ ਆਪਾਂ ਨੈਕ ਬਣਾਇਆ ਜੀ। ਉਸ ਤੋਂ ਬਾਅਦ ਨੀਚੇ ਪੱਟੀ ਜਾ ਰਹੀ ਹੈ ਜੀ, ਜਿਹੜੀ ਨੀਚੇ ਆਪਾਂ ਕੱਟ ਰੱਖਿਆ ਜੀ। ਔਰ ਬਾਜੂ ਦਾ ਡਿਜ਼ਾਈਨ ਹੈ ਜੀ, ਪੱਟੀ ਪਾ ਕੇ ਲਗਾ ਕੇ ਆਪਾਂ ਬਲ ਪਾਏ ਹੈ ਜੀ। ਬਹੁਤ ਸੋਹਣਾ ਬਾਜੂ ਦਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਜੀ। ਉਹ ਜਿਹੜਾ ਇਹਦੇ ਨਾਲ ਪੈਂਟ ਬਣ ਕੇ ਰੈਡੀ ਹੋਈ ਹੈ ਜੀ, ਟਰਾਊਜ਼ਰ ਹੈ, ਨਾਲ ਜੇਬਾਂ ਵਗੈਰਾ ਲਗਾ ਕੇ ਬੜਾ ਸੋਹਣਾ ਇਹਦੇ ਨਾਲ ਆਪਾਂ ਟਰਾਊਜ਼ਰ ਬਣਾਇਆ ਜੀ। ਟਰਾਊਜ਼ਰ ਬਣ ਕੇ ਰੈਡੀ ਹੋਇਆ ਆਪਣਾ, ਬਹੁਤ ਪਿਆਰਾ ਇਹ ਬਣ ਕੇ ਰੈਡੀ ਹੋਇਆ ਜੀ। ਸਟੱਫ ਬੜਾ ਵਧੀਆ, ਬਹੁਤ ਸੋਹਣੀ ਮਤਲਬ ਇਹਦੀ ਲੁੱਕ ਆਂਦੀ ਹੈ ਜੀ ਪਾਉਣ ਤੋਂ ਬਾਅਦ। ਇਹਦੀ ਪ੍ਰੋਪਰ ਫਿਟਿੰਗ ਦੇਖੋ ਜੀ। ਇਸੇ ਸੇਮ ਸਟੱਫ ਦੇ ਵਿੱਚ ਆਪਣੇ ਕੋਲੇ ਹੋਰ ਵੀ ਡਿਜ਼ਾਈਨ ਹੈਗੇ ਨੇ ਜੀ, ਹੋਰ ਕਲਰ ਵੀ ਹੈਗੇ ਨੇ। ਸੇਮ ਸਟੱਫ ਹੈ ਜੀ, LIVLEEN ਦਾ ਸਟੱਫ ਹੈ, ਆਪਾਂ ਹੀ ਲਗਾਇਆ ਇਹ। ਤੇ ਇਹਦੇ ਵਿੱਚ ਆਪਣੇ ਕੋਲੇ ਜੀ ਹੁਣ ਨੈਕਸਟ ਜਿਹੜੇ ਕਲਰ ਹੈਗੇ ਨੇ ਜੀ, ਇੱਕ ਤਾਂ ਯੈਲੋ ਹੈ ਜੀ, ਇਹਦਾ ਵੀ ਤੁਸੀਂ ਕੋਟ ਸੈਟ ਜਾਂ ਸਿੰਪਲ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। ਇਸ ਤੋਂ ਬਾਅਦ ਜੀ ਹੈਗਾ ਵਾਈਟ ਦੇ ਵਿੱਚ ਯੈਲੋ ਵੱਡੇ ਫਲਾਰ ਨੇ ਜੀ। ਦੇਖੋ, ਵੱਡੇ ਫਲਾਰ ਵਾਲਾ ਬੜਾ ਸੋਹਣਾ ਇਹ ਪ੍ਰਿੰਟ ਹੈ ਜੀ, ਬਹੁਤ ਸੋਹਣਾ। ਔਰ ਸਟੱਫ ਰਹਿਣ ਵਾਲਾ ਹੈ ਜੀ ਪਿਓਰ ਆਪਣਾ ਕਾਟਨ, LIVLEEN ਦੀ ਕਾਟਨ ਹੈ ਜੀ। ਸਟੱਫ ਦੀ ਆਪਣੀ ਫੁੱਲ ਗਰੰਟੀ ਹੈ, ਕੋਈ ਲਾਈਨਿੰਗ ਦਾ ਕੋਈ ਇਸ਼ੂ ਨਹੀਂ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ, ਇਹਦੇ ਨੀਚੇ ਕੋਈ ਲਾਈਨਿੰਗ ਦੀ ਨੀਡ ਨਹੀਂ ਹੈ ਜੀ। ਵਿਦਆਊਟ ਲਾਈਨਿੰਗ ਇਹ ਸੂਟ ਬਣਨ ਵਾਲਾ ਹੈ। ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੁੰਦਾ ਜੀ ਇਹਦਾ। ਨੈਕਸਟ ਜਿਹੜਾ ਕਲਰ ਹੈ ਜੀ ਔਰੇਂਜ, ਔਰੇਂਜ ਕਲਰ ਦੇ ਫਲਾਰ ਬਣੇ ਹੋਏ ਨੇ, ਬਹੁਤ ਪਿਆਰਾ ਇਹ ਵੀ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਨੈਕਸਟ ਕਲਰ ਹੈ ਜੀ ਪਰਪਲ। ਇਹ ਵੀ ਦੇਖੋ, ਇਹ ਜਿਹੜਾ ਆਪਾਂ ਬਣਾਇਆ ਜੀ ਪਰਪਲ ਬਰੀਕ, ਮਤਲਬ ਛੋਟੇ ਡਿਜ਼ਾਈਨ ਵਾਲਾ ਸੀ, ਇਹ ਵੱਡੇ ਡਿਜ਼ਾਈਨ ਵਾਲਾ, ਵੱਡੇ ਫੁੱਲਾਂ ਵਾਲਾ ਜਿਹੜਾ ਆਪਾਂ ਪਰਪਲ ਬਣਾ ਕੇ ਰੈਡੀ ਕੀਤਾ। ਸਾਰਾ ਜਿਹੜਾ ਸਟੱਫ ਰਹਿਣ ਵਾਲਾ ਹੈ ਜੀ LIVLEEN ਦਾ ਰਹਿਣ ਵਾਲਾ ਹੈ। ਔਰ ਜਿਹੜਾ ਇਹਨਾਂ ਦਾ ਕਲਰ ਹੈ ਜੀ, ਬੇ ਬੇਸ ਹੈ ਜਿਹੜਾ ਇਹਨਾਂ ਦਾ ਸਾਰਿਆਂ ਦਾ ਵਾਈਟ ਹੈ ਜੀ। ਡਿਫਰੈਂਟ ਡਿਫਰੈਂਟ ਕਲਰ ਦੇ ਇਹਦੇ ਵਿੱਚ ਫਲਾਰ ਦੇ ਡਿਜ਼ਾਈਨ ਨੇ ਜੀ ਜਿਹੜੇ ਆਪਣੇ ਕੋਲੇ ਇਹ ਹੈਗੇ ਨੇ ਜੀ। ਬੜਾ ਸੋਹਣਾ ਇਹ ਸਟੱਫ ਹੈ, ਸਟੱਫ ਸੌਫਟ ਬਹੁਤ ਹੈ, ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ ਇਹਨੂੰ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਜੀ, ਹਨਾ। ਵਾਈਟ ਨੂੰ ਹਰ ਕੋਈ ਮਤਲਬ ਪਹਿਲ ਦਿੰਦਾ ਜੀ, ਵੀ ਪਹਿਲ ਦਿੰਦਾ ਵੀ ਵਾਈਟ ਕਲਰ ਹੋਵੇ, ਗਰਮੀ ਦੇ ਵਿੱਚ ਜ਼ਿਆਦਾ ਕੰਫਰਟੇਬਲ ਮਹਿਸੂਸ ਕਰਦਾ ਜੀ ਵਾਈਟ ਕਲਰ ਨੂੰ ਵੇਅਰ ਕਰਕੇ। ਬਹੁਤ ਸੋਹਣੇ ਜਿਹੜੇ ਇਹ ਸੂਟ ਹੈ ਜੀ ਬਣ ਕੇ ਰੈਡੀ ਹੁੰਦੇ ਨੇ। ਆਪਣਾ ਇਹਦੇ ਨਾਲ ਜਿਹੜਾ ਟਰਾਊਜ਼ਰ ਬਣਾਇਆ ਜੀ, ਤੁਸੀਂ ਸਲਵਾਰ ਸੂਟ ਵੀ ਬਣਾ ਸਕਦੇ ਹੋ। ਲੇਸਿਸ ਵੀ ਇਹਦੇ ਨਾਲ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਲੇਸਿਸ ਵੀ ਅਵੇਲੇਬਲ ਹੈ ਜੀ। ਅਗਰ ਤੁਸੀਂ ਲੇਸਿਸ ਵਗੈਰਾ ਲਗਾਉਣੇ ਚਾਹੁੰਦੇ ਹੋ, triple colour, double dye, triple dye, ਸਾਰੇ ਤਰ੍ਹਾਂ ਦੀ ਲੇਸਿਸ ਆਪਣੇ ਕੋਲ ਅਵੇਲੇਬਲ ਹੈ ਜੀ। ਆਪਾਂ ਲੇਸਿਸ ਵੀ ਲਗਾ ਕੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਇਕੱਲਾ ਸਟੱਫ ਵੀ ਲੈਣਾ ਚਾਹੁੰਦੇ ਹੋ ਜੀ, ਇਕੱਲਾ ਸਟੱਫ ਵੀ ਲੈ ਸਕਦੇ ਹੋ। ਸਟੱਫ ਦਾ ਰੇਟ ਹੈਗਾ ਜੀ, ਪੂਰਾ ਸੂਟ ਹੈ ਜੀ ਪੰਜ ਮੀਟਰ ਦਾ ਰੇਟ ਹੈਗਾ ਜੀ ਅੱਠ ਸੌ ਨੱਬੇ ਰੁਪਏ। ਸਟੱਫ ਦਾ ਇਕੱਲੇ ਦਾ ਰੇਟ ਹੈ ਜੀ ਅੱਠ ਸੌ ਨੱਬੇ ਰੁਪਏ। ਅਗਰ ਤੁਸੀਂ ਮਤਲਬ ਸੂਟ ਬਣਵਾਉਣਾ ਚਾਹੁੰਦੇ, ਸਟਿਚ ਕਰਵਾਉਣਾ ਚਾਹੁੰਦੇ ਹੋ ਜਾਂ ਕੋਟ ਸੈੱਟ ਸਟਿਚ ਕਰਵਾਉਣਾ ਚਾਹੁੰਦੇ ਹੋ, ਉਹਦਾ ਰੇਟ ਹੈ ਨਾ ਅਲੱਗ ਹੋਏਗਾ। ਉਹ ਤੁਸੀਂ ਮੇਰੇ ਨਾਲ ਡਾਇਰੈਕਟ ਮੈਨੂੰ ਮੈਸੇਜ ਕਰਕੇ ਤੁਸੀਂ ਗੱਲ ਕਰ ਸਕਦੇ ਹੋ ਜੀ। ਤੁਸੀਂ ਡਾਇਰੈਕਟ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ ਜਾਂ ਫਿਰ ਫੋਨ ਕਰਕੇ ਵੀ ਗੱਲ ਕਰ ਸਕਦੇ ਹੋ। ਮੇਰਾ ਨੀਚੇ ਵੀਡੀਓ ਦੇ ਵਿੱਚ WhatsApp number ਦਿੱਤਾ ਗਿਆ ਜੀ, WhatsApp ਤੇ ਤੁਸੀਂ ਕਾਲ ਵੀ ਕਰ ਸਕਦੇ ਹੋ, ਮੈਸੇਜ ਕਰਕੇ ਵੀ ਪਤਾ ਕਰ ਸਕਦੇ ਹੋ। ਕਲਰ ਆਣਗੇ ਜੀ ਇਹਦੇ ਸਾਰੇ, ਬਹੁਤ ਹੀ ਸੋਹਣੇ ਕਲਰ ਨੇ। ਬੇਸ ਰਹਿਣ ਵਾਲਾ ਹੈ ਜੀ ਵਾਈਟ। ਔਰ ਅੱਜ ਦੀ ਵੀਡੀਓ ਜੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।